ਨਾਬਾ ਦੇ ਵਿਦਾਇ ਗੁਰਦੇਵ ਸਿੰਘ ਦੇ ਮਨ ਨਸ਼ਿਆਂ ਦੇ ਖਿਲਾਫ ਹੋਏ ਤੇਜ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਤਹਿਤ ਦੇ ਮਾਨ ਨੇ ਕੀਤੀ ਸ਼ਿਰਕਤ ਗੁਰਦੇਵ ਸਿੰਘ ਦੇ ਮਾਨ ਨੇ ਕਿਹਾ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਵਾਲਿਆਂ ਨੂੰ ਬਖਸ਼ਾ ਨਹੀਂ ਜਾਵੇਗਾ ਅੱਜ ਉਹ ਸ਼ਿਰਕਤਾਂ ਹਨ ਸਰ ਕੀ ਕਹਿਣਾ ਚਾਹੂਗਾ ਅੱਜ ਨਸ਼ਾ ਮੁਕਤ ਪ੍ਰੋਗਰਾਮ ਰੱਖਿਆ ਗਿਆ ਹੈ ਨਸ਼ਾ ਮੁਕਤ ਪੰਜਾਬ ਜਿਹੜਾ ਕਿ ਪੰਜਾਬ ਸਰਕਾਰ ਸਰਦਾਰ ਭਗੰਤ ਸਿੰਘ ਬਾਣ ਮੁੱਖ ਮੰਤਰੀ ਪੰਜਾਬ ਔਰ ਪੰਜਾਬ ਦੇ ਹਰ ਇੱਕ ਜਨ ਦੀ ਇਹ ਤਮੰਨਾ ਹੈ ਕਿ ਪੰਜਾਬ ਨਸ਼ਾ ਮੁਕਤ ਹੋਵੇ ਅੱਜ ਉਸੇ ਤਹਿਤ ਹੀ ਨਾਭਾ ਦੇ ਵਿੱਚ ਅਸੀਂ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਜਿਦੇ ਵਿੱਚ ਸਾਡੇ ਨਸ਼ਾ ਮੁਕਤ ਹਲਕਾ ਨਾਭਾ ਦੇ ਕੋਆਰਡੀਨੇਟਰ ਕੋਪਿੰਦਰ ਸਿੰਘ ਕਲਰਮਾਜਰੀ ਅਰੋਨਾ ਵੱਲੋਂ ਬੁਲਾਏ ਜਿਹੜੇ ਆ ਬਲਾਕ ਇੰਚਾਰਜ ਉਸ ਤੋਂ ਬਾਅਦ ਪਿੰਡਾਂ ਦੀਆਂ ਟਫੈਸ ਕਮੇਟੀਆਂ ਜਾਨੀ ਕਿ ਰੱਖਿਆ ਕਰਨ ਵਾਸਤੇ ਕਮੇਟੀਆਂ ਕਿ ਨਸ਼ੇ ਤੋਂ ਕਿਵੇਂ ਬਚਣਾ ਤੇ ਉਹਦੀ ਅੱਜ ਮੀਟਿੰਗ ਰੱਖੀ ਸੀ ਜਿਦੇ ਵਿੱਚ ਐਸ ਡੀ ਐਮ ਨਾਪਾ ਮੈਡਮ ਸ਼ਮੀਤ ਵਿਜੇ ਸਿੰਘ ਜੀ ਔਰ ਸਾਡੇ ਵੀਡੀਓ ਨਾਪਾ ਮੈਡਮ ਬਲਜੀਤ ਕੌਰ ਜੀ ਸਾਡੇ ਈਓ ਨਾਪਾ ਗੁਰਚਰਨ ਸਿੰਘ ਜੀ ਇਸ ਤੋਂ ਇਲਾਵਾ ਸਾਡੇ ਐਸ ਐਚ ਓ ਸਰਪਜੀਤ ਸਿੰਘ ਖਿਮਾ ਸਾਹਿਬ ਔਰ ਸਾਡਾ ਸਾਰਾ ਪ੍ਰਸ਼ਾਸਨ ਔਰ ਉਸ ਤੋਂ ਇਲਾਵਾ ਸਾਡੀ ਆਮ ਆਦੀ ਪਾਰਟੀ ਦੀ ਲੀਡਰਸ਼ਿਪ ਜਿਦੇ ਵਿੱਚ ਮੋਤਬਰ ਸਾਡੇ ਸਾਰੇ ਲੀਡਰਸ਼ਿਪ ਇੱਥੇ ਸ਼ਾਮਲ ਹੋਈ ਹੈ ਇਸੇ ਪ੍ਰੋਗਰਾਮ ਰੱਖਿਆ ਗਿਆ ਜਿਹਦੇ ਵਿੱਚ ਵਿਚਾਰ ਚਰਚਾ ਹੋਈ ਹੈ ਜਿਹਦੇ ਵਿੱਚ ਚੰਗਾਪਨ ਮਾੜਾਪਨ ਹਰ ਇੱਕ ਵਿਸ਼ੇ ਤੇ ਡਿਸਕਸ ਹੋਈ ਹੈ ਔਰ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਇਹਦਾ ਮਕਸਦ ਇਹ ਕਹਿ ਕੇ ਪੰਜਾਬ ਨੂੰ ਅਸੀਂ ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਤਸਰਿਆ ਸੀਗਾ ਉਹਨੂੰ ਆਵਾਜ਼ ਦੀ ਪਾਰਟੀ ਬਚਾਉਣ ਦੇ ਵਿੱਚ ਲਗਭਗ ਕਾਮਯਾਬ ਹੋ ਰਹੀ ਹੈ ਔਰ ਅੱਗੇ ਆਪਾਂ ਇਹਨੂੰ ਹੋਰ ਕਾਮਯਾਬ ਕਰਨਾ ਇਹਨੂੰ ਲੋਕ ਲਹਿਰ ਬਣਾਉਣ ਵਾਸਤੇ ਅਸੀਂ ਪਿੰਡਾਂ ਦੀਆਂ ਕਮੇਟੀਆਂ ਦਾ ਡਿਫੈਂਸ ਕਮੇਟੀਆਂ ਦੀ ਅੱਜ ਮੀਟਿੰਗ ਰੱਖੀ ਹੈ ਇਹਨਾਂ ਲਈ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਉਹਨਾਂ ਦੇ ਵਿਚਾਰ ਸੁਨੇ ਆ ਉਹਨਾਂ ਲਈ ਅਸੀਂ ਰਾਏ ਵੀ ਲਈ ਕਿਵੇਂ ਇਹ ਕੰਮ ਬਿੱਤਰ ਹੋ ਸਕਦਾ ਤੇ ਅੱਜ ਲਾਇਨ ਕਲੱਬ ਨਾਪਾ ਦੇ ਵਿੱਚ ਮੀਟਿੰਗ ਜਿਹੜੀ ਆ ਉਹ ਰੱਖੀ ਗਈ। ਸਾਖਵਾਕ ਪਿੰਡਾਂ ਦੇ ਵਿੱਚ ਕਿੰਨਾ ਕੁ ਸਾਥ ਦੇ ਲੋਕਾਂ ਪਿੰਡਾਂ ਦੇ ਵਿੱਚ ਤਾਂ ਸਾਰੇ ਦੁਖੀ ਨੇ ਜੀ। ਉਹ ਇੱਕ ਵੱਖਰੀ ਗੱਲ ਹੈ ਕਿ ਕਿਉਂਕਿ ਸੀਜ਼ਨ ਦਾ ਟਾਈਮ ਆ ਝੋਨੇ ਦੀ ਅਖੀਰਲੀ ਕਟਾਈ ਚੱਲ ਰਹੀ ਆ ਔਰ ਕਣਕ ਦੀ ਬਜਾਈ ਚੱਲ ਰਹੀ ਆ ਸਬਜ਼ੀਆਂ ਲਾਈਆਂ ਜਾ ਰਹੀਆਂ ਨੇ ਤੇ ਮੌਸਮ ਵੀ ਤਬਦੀਲ ਹੋ ਰਿਹਾ ਦਿਨ ਵੀ ਛੋਟੇ ਹੁੰਦੇ ਜਾ ਰਹੇ ਆ ਕੰਮ ਦੇ ਵਿੱਚ ਬਿਜ਼ੀ ਹੁੰਦੇ ਆ ਖੇਤਾਂ 'ਚ ਸਾਡੇ ਕਿਸਾਨ ਭਰਾ ਜਾਂ ਸ਼ਹਿਰਾਂ ਦੇ ਵਿੱਚ ਜਿਵੇਂ ਹੁਣ ਦਿਵਾਲੀ ਨਿਕਲ ਕੇ ਗਈ ਆ ਹਰੇਕ ਬੰਦਾ ਆਪਣੇ ਆਪਣੇ ਵਿਆਹਾਂ ਦਾ ਸੀ ਚੱਲ ਰਿਹਾ ਪਰ ਉਸ ਦੇ باوجود ਵੀ ਤੁਸੀਂ ਦੇਖਿਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਸਾਡੇ ਪਿੰਡਾਂ ਦੇ ਕਮੇਟੀਆਂ ਦੇ ਮੈਂਬਰ ਸਹਿਬਾਨ ਆਏ ਨੇ ਔਰ ਇਹ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਪੰਜਾਬ ਦੇ ਵਿੱਚ ਨਾਭਾ ਵਿਧਾਨ ਸਭਾ ਜਿਹੜਾ ਜੀ ਉਹ ਪੂਰਾ ਇੱਕ ਮਨ ਇੱਕ ਚਿੱਤ ਹੋ ਕੇ ਨਸ਼ਾ ਮੁਕਤ ਕਰਨ ਲਈ ਪੰਜਾਬ ਨੂੰ ਉਹਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਜਿਹੜੇ ਕਮੇਟੀਆਂ ਚੁਣਿਆ ਗਿਆ ਇਹਨਾਂ ਦਾ ਕੀ ਕੰਮ ਆਊਗਾ ਜੀ ਪਿੰਡ ਦੇ ਵਿੱਚ ਨਿਗਰਾਨੀ ਰੱਖਣੀ ਇਸੇ ਕਰਕੇ ਡਿਫੈਂਸ ਕਮੇਟੀ ਦਾ ਨਾਮ ਦਿੱਤਾ ਗਿਆ ਜੀ ਰੱਖਿਆ ਕਮੇਟੀ ਕਿ ਪਿੰਡ ਦੇ ਵਿੱਚ ਨਿਗਰਾਨੀ ਕਰਨੀ ਕਿ ਕੌਣ ਨਸ਼ਾ ਕਰਦਾ ਜਾਂ ਕੌਣ ਨਸ਼ਾ ਵੇਚਦਾ ਉਹਦੇ ਲੂਪ ਕੋਲ ਲੱਭਣੇ ਜਾਂ ਪਿੰਡ ਦੀ ਦੇਖਭਾਲ ਕਰਨੀ ਔਰ ਪਿੰਡ ਦੇ ਵਿੱਚ ਅੱਛਾ ਇੱਕ ਐਕਟੀਵਿਟੀ ਵਾਲਾ ਮਾਹੌਲ ਬਣਾਉਣਾ ਔਰ ਪਿੰਡ ਦੇ ਵਿੱਚ ਅਗਰ ਕੋਈ ਨਸ਼ਾ ਕਰਦਾ ਵੀ ਹੈ ਉਹਨੂੰ ਕਿਵੇਂ ਨਸ਼ਾ ਮੁਕਤ ਕੇਂਦਰ ਦੇ ਵਿੱਚ ਲੈ ਕੇ ਉਹਨੂੰ ਦੁਬਾਰਾ ਆਪਣੇ ਪੈਰਾਂ ਤੇ ਖੜਾ ਕਰਨਾ ਔਰ ਉਹਦੇ ਮਾਪੇ-ਬਾਪ ਨੂੰ ਆਪਾਂ ਕਿਵੇਂ ਸਾਹਮਣਾ ਜੀ ਮੈਂਟਲੀ ਲੈਵਲ ਜਿਹੜਾ ਗਵਾ ਚੁੱਕਿਆ ਉਹਨੂੰ ਦੁਬਾਰਾ ਕਿਵੇਂ ਸਟੈਬਲਿਸ਼ ਆਪਾਂ ਕਰਨਾ ਤੇ ਹਰ ਪੱਖ ਤੋਂ ਇੱਕ ਮੀਡੀਆ ਜਿਹੜੀਆਂ ਨੇ ਉਹਦੀ ਮਦਦ ਕਰਨੀ ਪੰਜਾਬ ਸਰਕਾਰ ਵੱਲੋਂ ਜੁੱਧ ਮਹਿਲ ਜੁੱਧ ਕਮੇਡੀ ਸੈਂਟਰ ਬਣਾਇਆ ਇਹਨਾਂ ਦੇ ਪੰਜਾਬ ਸਰਕਾਰ ਵੱਲੋਂ ਜੁੱਤ ਨਸ਼ਿਆਂ ਵਿਰੁੱਧ ਜੋ ਮਹਮ ਚਲਾਈ ਗਈ ਆ ਉਸ ਮਹਮ ਨੂੰ ਅੱਗੇ ਵਧਾਉਂਦੇ ਹਾਂ ਪਹਿਲਾਂ ਅਸੀਂ ਘੰਟਾ ਦੇ ਵਿੱਚ ਪਿੰਡ-ਪਿੰਡ ਜਾ ਕੇ ਜਿਹੜੀਆਂ ਪੀਟੀਸੀ ਕਮੇਟੀਆਂ ਬਣਾਈਆਂ ਗਈਆਂ ਮੀਟਿੰਗਾਂ ਕੀਤੀਆਂ ਗਈਆਂ ਔਰ ਉਸ ਨੂੰ ਅਸੀਂ ਪੂਰ ਪਾਉਂਦੇ ਹਾਂ ਅੱਜ ਜਿਹੜੀਆਂ ਕਮੇਟੀਆਂ ਇੱਥੇ ਪਹੁੰਚੀਆਂ ਉਹਨਾਂ ਨਾਲ ਪ੍ਰਸ਼ਾਸਨ ਨਾਲ ਵਿਸ਼ੇ ਜਿਹੜੀ ਮੀਟਿੰਗ ਕੀਤੀ ਗਈ ਆ ਔਰ ਅੱਗੇ ਤੋਂ ਅਸੀਂ ਇਹਨਾਂ ਕਮੇਟੀਆਂ ਕੋਲ ਉਮੀਦ ਕਰਦੇ ਹਾਂ ਵੀ ਪਿੰਡ ਦੇ ਵਿੱਚ ਪਹਿਰੇਦਾਰ ਬਣ ਕੇ ਕੰਮ ਕਰਨਗੇ ਅੱਖ ਔਰ ਕੰਨਾਂ ਦਾ ਜਿਹੜਾ ਕੰਮ ਹੈ ਪ੍ਰਸ਼ਾਸਨ ਦੇ ਨਾਲ ਉਹਦਾ ਸਾਥ ਦੇਣਗੇ ਔਰ ਇੱਕ ਐਪ ਵੀ ਆ ਜਿਹੜੀ ਐਪ ਸਰਕਾਰ ਵੱਲੋਂ ਲਾਗ ਉਹ ਐਪ ਦੇ ਵਿੱਚ ਤੁਸੀਂ ਕਿਸੇ ਦੀ ਜਾਣਕਾਰੀ ਜਿਹੜੀ ਦੇ ਸਕਦੇ ਆਂ। ਪਰ ਉਸ ਤੋਂ ਬਾਅਦ ਉਹ ਉਹਦੇ ਲਈ ਜਿਹੜੀ ਤੁਸੀਂ ਕਿਸੇ ਦੀ ਜਾਣਕਾਰੀ ਪਾਈ ਸੀ ਉਹਦੇ ਵਿੱਚ ਜਸ ਕੰਪਲੀਟ ਕਰੀ ਸੀ ਉਹਦਾ ਫੀਡਬੈਕ ਵੀ ਉਸ ਐਪ ਦੇ ਵਿੱਚ ਤੁਸੀਂ ਦੇਖ ਸਕਦੇ ਵੀ ਉਹਦੀ ਜਿਹੜੀ ਆ ਵੀ ਕਾਰਵਾਈ ਕਿੱਥੇ ਕਿ ਖੜੀ ਆ ਕਿੰਨੀ ਕਾਰਵਾਈ ਹੋ ਗਈ ਕਿ ਕੀ ਰਹਿ ਗਿਆ। ਜਿਹੜਾ ਇਹ ਰਹਿਮ ਚਲਾਈ ਗਈ ਆ ਲੱਗਦਾ ਵੀ ਇਹਦਾ ਨਾ ਕੋਈ ਫਰਕ ਹੋ ਜਿੰਦਾ ਨਾ ਸ਼ੰਕਾ। ਬਿਲਕੁਲ ਜੀ ਬਹੁਤ ਸਾਰਾ ਫਰਕ ਪਿਆ ਜਦੋਂ ਅਸੀਂ ਮਹਿਮ ਸ਼ੁਰੂ ਕਰੀਏ ਪਿੰਡਾਂ ਵਿੱਚੋਂ ਬਹੁਤ ਸਾਰੀਆਂ ਕਾਲਜਾਂ ਆਈਆਂ ਨੇ ਕਿ ਜਿਹੜੇ ਸਾਡੇ ਪਿੰਡ ਦੇ ਵਿੱਚ ਫਲਾਣਾ ਫਲਾਣਾ ਕੋਈ ਨਸ਼ਾ ਕਰਦੇ ਵੀ ਅੱਜ ਅਸੀਂ ਨਸ਼ਾ ਸਟਾਉਣਾ ਚਾਹੁੰਦੇ ਆਂ। ਕਾਫੀ ਸਾਰੇ ਅਸੀਂ ਜਿਹੜੇ ਸੈਂਟਰ ਨੇ ਉਹਨਾਂ ਦੇ ਵਿੱਚ ਭਰਤੀ ਵੀ ਕਰਾਏ ਨੇ ਉਸ ਨਸ਼ਾ ਸੜ ਵੀ ਚੁੱਕੇ ਨੇ। ਬਹੁਤ ਸਾਰਾ ਜਿਹੜਾ ਇਹਨਾਂ ਦਾ ਸੰਸਪ ਦਾ ਲੱਗਦਾ ਵੀ ਜਿਵੇਂ ਕੋਈ ਬੰਦਾ ਨਸ਼ਾ ਕਰਦਾ ਫੜਿਆ ਜਾਂਦਾ ਵੀ ਉਦੋਂ ਲਈ ਕੀ ਤੁਸੀਂ ਕਰ ਰਹੇ ਹੋ ਪੁੱਛ ਲਈ। ਇਸ ਲਈ ਜੋ ਨਸ਼ਾ ਕਰਦੇ ਨੇ ਉਹ ਪੀੜਤ ਨੇ ਮਰੀਜ਼ ਨੇ ਉਹਦੇ ਲਈ ਪੰਜਾਬ ਸਰਕਾਰ ਉਹਨਾਂ ਲਈ ਕੋਈ ਜਿਹੜਾ ਪਹਿਲਾਂ ਸੀਗਾ ਬਹੁਤ ਸਾਰਾ ਜਿਹੜਾ ਖਰਚਾ ਆਉਂਦਾ ਸੀ ਨਸ਼ਾ ਛੱਡਣ ਦੇ ਵਿੱਚ ਪੰਜਾਬ ਸਰਕਾਰ ਨੇ ਉਹਨਾਂ ਲਈ ਸਾਰੇ ਟੈਸਟ ਜਿਹੜੇ ਫਰੀ ਕੀਤੇ ਨੇ ਜਿਹੜੀ ਮੈਡੀਸਨ ਉਹ ਸਾਰੀ ਫਰੀ ਕੀਤੀ ਆ ਔਰ ਇਸ ਤੋਂ ਬਾਅਦ ਵੀ ਜਿਹੜਾ ਨਸ਼ਾ ਛੱਡ ਜਾਂਦਾ ਪੰਜਾਬ ਸਰਕਾਰ ਨੇ ਉਹਨੂੰ ਇੱਕ ਜਿਹੜਾ ਪ੍ਰਾਈਵੇਟ ਜਿਹੜੇ ਸਕਿੱਲ ਦੇ ਕੰਮ ਨੇ ਉਹ ਦਿੱਤੇ ਨੇ ਇਹ ਜਿਗਾ ਸਰਕਾਰੀ ਨੌਕਰੀਆਂ ਵੀ ਕਈਆਂ ਜਿਹੜੇ ਜੋ ਐਲੀਜੀਬਲ ਸੀਗਾ ਉਹ ਵੀ ਮਿਲੀਆਂ ਨੇ ਕਾਫੀ ਸਾਰੇ ਨਸ਼ਾ ਛੱਡ ਕੇ ਜਿਹੜਾ ਆਪਣਾ ਜਿਹੜਾ ਅੱਗੇ ਦੀ ਜ਼ਿੰਦਗੀ ਦੀ ਸ਼ੁਰੂਆਤ ਉਹ ਕਰ ਚੁੱਕੇ ਨੇ ਔਰ ਕਾਫੀ ਸਾਰੀ ਜਿਹੜੀ ਸਫਲਤਾ ਹਾਸਲ ਹੋਈ ਆ ਸਾਡੇ ਜਿਹੜੇ ਬਲਾਕ ਪੰਚਾਇਤ ਲਾਏ ਗਏ ਨੇ 10-10 ਪਿੰਡਾਂ ਦੇ ਵਿੱਚ ਉਸ ਤੋਂ ਬਾਅਦ ਪਿੰਡ-ਪਿੰਡ ਦੇ ਵਿੱਚ ਕਮੇਟੀਆਂ ਜਿਹੜੀਆਂ ਬਣਾਈ ਗਏ ਨੇ ਪਰ ਅਸੀਂ ਇਹਨਾਂ ਤੋਂ ਪੂਰਨ ਉਮੀਦ ਕਰਦੇ ਆ ਵੀ ਤੇ ਜਿਹੜੀ ਕਮੇਟੀਆਂ ਬਣਾਈਆਂ ਨੇ ਉਹ ਸਾਡਾ ਪੂਰਨ ਸਹਿਯੋਗ ਦੇਵੋਗੇ ਔਰ ਸਰਕਾਰ ਨੇ ਵੀ ਇਹਦੇ ਵਿੱਚ ਕਾਫੀ ਸਾਰੀ ਜਿਹੜੀ ਸਫਲਤਾ ਹਾਸਲ ਕੀਤੀ ਓਕੇ ਸਰ ਸ਼ਹਿਰ ਦੇ ਵਿੱਚ ਅੱਜ ਮਹਿੰਮ ਸ਼ੁਰੂ ਕਰਾਈ ਗਈ ਹੈ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ ਆ ਸਾਡੇ ਸੀਐਮ ਸਾਹਿਬ ਵੱਲੋਂ ਜਿਹੜਾ ਨਸ਼ਾ ਵਿਰੁੱਧ ਜਿਹੜਾ ਪ੍ਰਚਾਰ ਕੀਤਾ ਗਿਆ ਹੈ ਅੱਜ ਸਾਰੇ ਜਿਹੜਾ ਲੋਕਲ ਰੂਲਰਸ ਤੇ ਜਿਹੜਾ ਹੈ ਅਰਬਨ ਜੜੀਆਂ ਹੈਗਾ ਵੀਸੀਡੀ ਜਿਹੜੀਆਂ ਕਮੇਟੀਆਂ ਬਣੀਆਂ ਹੋਈਆਂ ਨੇ ਕਮੇਟੀਆਂ ਅੱਜ ਪ੍ਰੋਗਰਾਮ ਅੱਜ ਇਹ ਗੱਲ ਸ਼ੁਰੂ ਕੀਤੀ ਹੈ ਅੱਜ ਇੱਥੇ ਇਹੜੇ ਕਾਰਡਸ ਤੋਂ ਕਾਰਡ ਬਣਨੇ ਸ਼ੁਰੂ ਕੀਤੇ ਜਿਹੜੇ ਮੈਂਬਰ ਨੇ ਤੇ ਇਹਨਾਂ ਦੇ ਕੋਆਰਡੀਨੇਟਰਸ ਨੇ ਇਹਦਾ ਇਹਦਾ ਸਾਨੂੰ ਇਸ ਗੱਲ ਦਾ ਬੈਨੀਫਿਟ ਹੈ ਵੀ ਜਿਹੜਾ ਇਹ ਮਹਿੰਮ ਚੱਲੀ ਹੈ ਇਹ ਸਾਨੂੰ ਸਾਡੇ ਨਾਲ ਤਿਰੁਨਾ ਦਾ ਸੰਪਰਕ بڑੂਗਾ ਸਾਨੂੰ ਇਨਫੋਰਮੇਸ਼ਨ ਕਲੈਕਟ ਹੋਊਗੀ ਕੋਈ ਡੋਪਟਲੀ ਹੋਊਗੀ ਜੇ ਕੋਈ ਜਿੱਥੇ ਵੀ ਕੋਈ ਨਸ਼ੇ ਦਾ ਕੋਈ ਘੂਗਾ ਚਲਦਾ ਪੂਗਾ ਪ੍ਰੋਗਰਾਮ ਉਹ ਸਾਨੂੰ ਜਿਹੜਾ ਤਲਾਸ਼ ਮਿਲੂਗੀ ਜਦ ਜੇ ਅਸੀਂ ਕਾਰਵਾਈ ਕਰਾਂਗੇ ਜਿਹੜੇ ਪਿੰਡਾਂ ਦੇ ਕਮੇਟੇ ਨੇ ਇਹ ਕਿਹਨਾਂ ਨੂੰ ਸੂਚਿਤ ਕਰਾਇਆ ਜਾਊ ਨੰਬਰ ਤੋਂ ਜਾਰੀ ਕੀਤਾ ਜਾਂਦਾ ਆ ਬਿਲਕੁਲ ਜੀ ਇਹਨਾਂ ਦੇ ਅਸੀਂ ਬੀਟ ਵਾਈਜ਼ ਜਿਹੜਾ ਦੇਖੋ ਸ਼ਹਿਰਾਂ ਦੇ ਵਿੱਚ ਵਾਰਡ ਵਾਈਜ਼ ਰੱਖਿਆ ਸਿਸਟਮ ਤੇ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਜੇਲ੍ਹ ਵਾਈਜ਼ ਰੱਖਿਆ ਹੋਇਆ ਜਿੱਥੇ ਸਾਡੇ ਅਸੀਂ ਆਪਣੇ ਆਪਣੇ ਥਾਣੇ ਦਾ ਡਿਪਟੀ ਕਿਤੇ ਹੋਏ ਨੇ ਉਹਨਾਂ ਨੂੰ ਜਿਹੜਾ ਹੈਗਾ ਸੀ ਮੈਂਬਰ ਨਾਲ ਲਿਖਿਆ ਹੋਇਆ ਉਹਨਾਂ ਨੂੰ ਜਿਹੜਾ ਇਨਫੋਰਮੇਸ਼ਨ ਆ ਇਹਨਾਂ ਦੇ ਕੋਆਰਡੀਨੇਟਰ ਜਿਹੜੇ ਬਣਾਈ ਬਣਾਏ ਨੇ ਮੈਂਬਰ ਬਣਾਈ ਹੁੰਦੇ ਹਟੇ